ਵੀਰੇ, ਜਿਹੜੀਆਂ ਛਿੰਝਾਂ ਹੈ ਨਾ, ਜਿੱਥੋਂ ਤੱਕ ਮੈਨੂੰ ਪਤਾ, ਇਹ ਜਦੋਂ ਦਾ ਸ਼ੁਰੂ ਹੋਈਆਂ ਸੀ, ਇਹ ਸੁੱਖਣਾ ਦੀਆਂ ਸੀ। ਸੁੱਖਾਂ ਦੀਆਂ ਲਾ ਲਓ ਜਾਂ ਪੁਰਾਣੇ ਟਾਈਮ ਤੇ ਕੋਈ ਵੀ ਪਿੰਡ ਤੇ ਨਗਰ ਤੇ ਆਫਤ ਆਉਣੀ, ਕੋਈ ਸਾਧੂ ਸੰਤ ਮਹਾਤਮਾ ਨੇ ਪਿੰਡ ਚ ਆਉਣਾ, ਉਹਨਾਂ ਨੇ ਕਹਿਣਾ ਵੀ ਭਲਵਾਨਾਂ ਦੇ ਘੋਲ ਕਰਾਓ ਤੇ ਉਹਨਾਂ ਦਾ ਸੇਵਾ ਪਾਣੀ ਕਰੋ, ਕਿਉਂਕਿ ਭਲਵਾਨਾਂ ਨੂੰ ਸਾਧੂ ਦਾ ਦਰਜਾ ਦਿੱਤਾ ਜਾਂਦਾ ਸੀ।
ਅੱਛਾ ਜੀ।
ਕਿਉਂਕਿ ਉਹਨਾਂ ਦੀ ਜੀਵਨ ਜਾਂਚ ਉਸ ਤਰ੍ਹਾਂ ਦੀ ਸੀ ਵੀ ਉੱਚਾ ਨਹੀਂ ਬੋਲਣਾ, ਆਪਣਾ ਸਰੀਰ ਸਾਂਭ ਕੇ ਰੱਖਣਾ, ਜਤੀ ਸਤੀ ਰਹਿਣਾ, ਨੇਕ ਨੀਤੀ ਰੱਖਣੀ। ਸੋ ਜੋ ਗੁਣ ਆਪਾਂ ਸਾਧੂਆਂ 'ਚ ਵੇਖਦੇ ਆ, ਉਹੀ ਭਲਵਾਨਾਂ ਦੇ ਵਿੱਚ ਵੇਖਦੇ ਸੀ।
ਉਹ ਇਹੀ ਹੁੰਦੇ।
ਤੇ ਉਹਨਾਂ ਨੇ ਕਹਿਣਾ ਵੀ ਆਪਣੇ ਪਿੰਡ ਤੁਹਾਡੇ ਜਦੋਂ ਕੋਈ ਵੀ ਆਫਤ ਆਉਂਦੀ ਵੀ ਤੁਸੀਂ ਆਪਦੀ ਪੂਰੀ ਸ਼ਰਧਾ ਨਾਲ ਭਲਵਾਨਾਂ ਨੂੰ ਬੁਲਾ ਕੇ ਦਾਨ ਪੁੰਨ ਕਰੋ ਤੇ ਪ੍ਰਮਾਤਮਾ ਭਲੀ ਕਰੂਗਾ। ਤੇ ਇਹ ਕਈ ਪਿੰਡਾਂ 'ਚ ਵੀਰੇ ਪ੍ਰਤੱਖ ਵੀ ਆ।
ਤੁਸੀਂ ਤਾਂ ਜਿੱਥੇ ਗਏ ਦੇਖਿਆ ਹੀ ਆ।
ਹਾਂਜੀ, ਵੀ ਕਈ ਪਿੰਡਾਂ 'ਚ ਡੰਗਰਾਂ ਨੂੰ ਬਿਮਾਰੀ ਪੈ ਜਾਣੀ ਜਾਂ ਕੁਛ ਹੋ ਜਾਣਾ, ਫਿਰ ਜਦੋਂ ਦੀਆਂ ਛਿੰਝਾਂ ਹੋਣ ਲੱਗੀਆਂ ਉਦੋਂ ਦਾ ਉਹ ਕੰਮ ਕਦੇ ਨਹੀਂ ਹੋਇਆ। ਇੱਕ ਆਹ ਹੈਡੋਂ ਬੇਟ ਪਿੰਡ ਆ ਜੀ ਆਪਣੇ।